ਪੁਲਿਸ ਕਰਮਚਾਰੀ ਵਿਕਰਮ ਸ਼ਰਮਾ ਦੀ ਬਦਲੀ ਨੂੰ ਲੈ ਕੇ ਜੈਤੋ ਨਿਵਾਸੀਆਂ ਨੇ ਕੀਤਾ ਭਾਰੀ ਇਕੱਠ। ਜਾਣਕਾਰੀ ਅਨੁਸਾਰ ਅੱਜ ਜੈਤੋ ਦੇ ਨਹਿਰੂ ਪਾਰਕ ਵਿਖੇ ਜੈਤੋ ਪੀਸੀਆਰ ਦੇ ਕਰਮਚਾਰੀ ਵਿਕਰਮ ਸ਼ਰਮਾ ਦੀ ਬਦਲੀ ਨੂੰ ਰੱਦ ਕਰਵਾਉਣ ਲਈ ਜੈਤੋ ਦੀਆਂ ਸਮੂਹ ਸਮਾਜਿਕ ਕਿਸਾਨ ਜਥੇਬੰਦੀਆਂ ਸਾਂਝੇ ਤੌਰ ਤੇ ਭਰਵਾਂ ਇਕੱਠ ਕੀਤਾ ਗਿਆ ਅਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਗਈ ਕਿ ਜੋ ਵਿਕਰਮ ਸ਼ਰਮਾ ਦੀ ਬਦਲੀ ਕੀਤੀ ਗਈ ਹੈ, ਉਸ ਨੂੰ ਤੁਰੰਤ ਰੱਦ ਕਰਕੇ ਉਸ ਨੂੰ ਜੈਤੋ ਵਿਖੇ ਲਗਾਇਆ ਜਾਵੇ, ਨਹੀਂ ਤਾਂ ਆਉਣ ਵਾਲੇ ਦਿਨਾਂ ਵਿੱਚ ਵੱਡਾ ਸੰਘਰਸ਼ ਵਿੱਢਿਆ ਜਾਵੇਗਾ। ਆਓ ਸੁਣਦੇ ਹਾਂ ਕੀ ਕਹਿਣਾ ਹੈ ਸ਼ਹਿਰ ਵਾਸੀਆਂ ਦਾ।
ਮਸਲਾ ਇਸ ਤਰ੍ਹਾਂ ਹੈ ਜੀ, ਸਾਡੇ ਜੈਤੋ ਦੇ ਵਿੱਚ ਪੁਰਾਣੇ ਸਮੇਂ ਤੋਂ ਕਾਫੀ ਲੰਬਾ ਸਮਾਂ ਹੋ ਗਿਆ ਕਿ ਵਿਕਰਮ ਸ਼ਰਮਾ ਜੀ ਇੱਥੇ, ਜਿਨ੍ਹਾਂ ਨੂੰ ਸਾਰਾ ਬੱਚੇ ਬੱਚੇ ਤੇ ਹਰ ਇੱਕ ਗਲੀ, ਹਰ ਇੱਕ ਮੁਹੱਲਾ, ਪਿੰਡ ਦੇ ਲੋਕ ਤੇ ਤਕਰੀਬਨ ਇੱਥੇ ਜੇ ਕੋਈ ਸ਼ਾਂਤੀ ਬਣੀ ਹੈ ਤਾਂ ਵਿਕਰਮ ਸ਼ਰਮੇ ਦੇ ਨਾਂ ਤੇ ਸਿਹਰਾ ਜਾਂਦਾ ਹੈ। ਵੈਸੇ ਤਾਂ ਬਹੁਤ ਹਾਲਾਤ ਮਾੜੇ ਆ ਜੈਤੋ ਮੰਡੀ ਦੇ ਜੀ, ਪਰ ਜੇ ਕੋਈ ਮਾੜਾ ਕੰਮ ਹੁੰਦਾ ਤਾਂ ਉਹਦੇ ਵਿੱਚ ਵਿਕਰਮ ਸ਼ਰਮੇ ਦਾ ਬਹੁਤ ਵੱਡਾ ਅਹਿਮ ਰੋਲ ਰਹਿੰਦਾ ਜਦੋਂ ਉਸ ਚੀਜ਼ ਨੂੰ ਨੱਥ ਪਾਈ ਜਾਂਦੀ ਹੈ। ਜਿਵੇਂ ਕਿ ਪਿਛਲੇ ਸਮੇਂ ਹੀ ਇੱਕ ਇੱਥੇ ਗੋਇਲ ਮੈਡੀਕਲ ਹਾਲ ਹੈ, ਉੱਥੇ ਇੱਕ ਵਾਕਾ ਹੋਇਆ ਸੀ ਔਰ ਉਹਨਾਂ ਨੇ ਕੁਹਾੜੀਆਂ ਨਾਲ ਵਾਰ ਕੀਤੇ ਤੇ ਮੈਂ ਇਹ ਸਮਝਦਾ ਕਿ ਆਪਣੀ ਜਾਨ ਤਲੀ ਤੇ ਧਰ ਕੇ ਦੋ ਤਿੰਨ ਮੁਲਾਜ਼ਮਾਂ ਨੇ, ਜਿਨ੍ਹਾਂ ਵਿੱਚ ਆਗੂ ਵਿਕਰਮ ਸ਼ਰਮਾ ਸੀ, ਉਹਨਾਂ ਵੱਲੋਂ ਉਹਨਾਂ ਨੂੰ ਇਹ ਲਾ ਲਓ 24 ਘੰਟੇ ਦੇ ਵਿੱਚ ਕਵਰ ਕੀਤਾ ਗਿਆ। ਇਹ ਇਕੱਲੀ ਕੋਈ ਪਹਿਲੀ ਵਾਰਦਾਤ ਨਹੀਂ, ਕਾਫੀ ਵਾਰਦਾਤਾਂ ਤੇ ਕੋਈ ਠੱਲ ਪਾਈ ਹੈ ਤਾਂ ਅੱਜ ਜਾਂ ਕੋਈ ਕ੍ਰਾਈਮ ਜੋ ਉੱਠਣ ਦੀ ਕੋਸ਼ਿਸ਼ ਕਰਦਾ ਉਹਨੂੰ ਤਾਂ ਬਹੁਤ ਅਹਿਮ ਰੋਲ ਹੈ ਜੀ। ਤੇ ਅੱਜ ਉਸ ਬੰਦੇ ਨੂੰ ਇੱਕ ਸਨਮਾਨ ਕਰਨ ਦੀ ਬਜਾਏ ਉਸ ਬੰਦੇ ਦਾ ਤਬਾਦਲਾ ਕਰ ਦਿੱਤਾ ਗਿਆ ਜੈਤੋ ਮੰਡੀ ਤੋਂ। ਤੇ ਸਾਰੀ ਜੈਤੋ ਮੰਡੀ ਅਸੀਂ ਇਸ ਗੱਲ ਨੂੰ ਇਹੀ ਸਮਝਦੇ ਹਾਂ ਕਿ ਜਿਹੜਾ ਉਹ ਤਬਾਦਲਾ ਕੀਤਾ ਹੈ, ਉਹਦਾ ਸਨਮਾਨ ਕਰਨ ਦੀ ਬਜਾਏ ਤਬਾਦਲਾ ਕੀਤਾ ਹੈ, ਤਾਂ ਮੇਰੇ ਹਿਸਾਬ ਨਾਲ ਅਮਨ ਕਾਨੂੰਨ ਦੀ ਸਥਿਤੀ ਇਹ ਖੁਦ ਹੀ ਨਹੀਂ ਆਪ ਚਾਹੁੰਦੇ। ਤੇ ਜੇ ਕੋਈ ਅਮਨ ਸਥਿਤੀ ਹੈ, ਕੋਈ ਕਾਨੂੰਨ ਵਧੀਆ ਚੱਲ ਰਿਹਾ ਜੈਤੋ ਮੰਡੀ ਦੇ ਵਿੱਚ, ਮਾੜਾ ਮੋਟਾ ਜੇ ਕੋਈ ਕਰ ਰਿਹਾ ਹੈ, ਤਾਂ ਉਸ ਬੰਦੇ ਦੀ ਬਦਲੀ ਕਰਨੀ ਬਹੁਤ ਹੀ ਮੰਦਭਾਗੀ ਹੈ।
ਤਬਾਦਲਾ ਕਰਨ ਦਾ ਕਾਰਨ ਵੀ ਕੋਈ ਪਤਾ ਲੱਗਿਆ ਵੀ ਕਿਉਂ ਕੀਤਾ ਗਿਆ?
ਕਾਰਨ ਦਾ ਇਸ ਤਰ੍ਹਾਂ ਹੈ ਜੀ, ਦੇਖੋ ਹੁਣ ਜ਼ਿਆਦਾ ਕਾਰਨ ਦਾ ਨਹੀਂ ਸਾਨੂੰ ਪਤਾ ਵੀ ਕੀ ਹੈ, ਪਰ ਸੁਣਨ 'ਚ ਵੀ ਆਈ ਹੈ ਵੀ ਉਹ ਜਿਹੜਾ ਬੰਦਾ ਇੱਕ ਮਾੜੇ ਅਨਸਰਾਂ ਨੂੰ ਰੋਕਦਾ ਹੈ, ਚਿੱਟੇ ਦੇ ਵਪਾਰੀਆਂ ਦੇ ਖਿਲਾਫ ਆਵਾਜ਼ ਉਠਾਉਂਦਾ ਹੈ, ਉਹਦੇ ਉੱਤੇ ਇੱਕ ਇਲਜ਼ਾਮ ਲਾਇਆ ਗਿਆ ਵਿਕਰਮ ਸ਼ਰਮੇ ਉੱਪਰ ਕਿ ਤੂੰ ਚਿੱਟਾ ਪੀਂਦਾ ਹੈ। ਤਾਂ ਅਸੀਂ ਇੱਕ ਵਾਅਦਾ ਤਾਂ ਕਰ ਸਕਦੇ ਹਾਂ ਪ੍ਰਸ਼ਾਸਨ ਨਾਲ, ਬੇਨਤੀ ਵੀ ਕਰ ਸਕਦੇ ਹਾਂ ਕਿ ਦੇਖੋ, ਆਹ ਸਾਰੀ ਜੈਤੋ ਮੰਡੀ ਵੀ ਖੜੀ ਹੈ, ਸਾਰੇ ਜੈਤੋ ਮੰਡੀ 'ਚ ਬੜਾ ਰੋਸ ਹੈ ਕਿ ਉਹਦੀ ਬਦਲੀ ਕਿਉਂ ਕਰੀ ਗਈ। ਇੱਕ ਆਸ਼ਵਾਸਨ ਦੇ ਸਕਦੇ ਹਾਂ ਪ੍ਰਸ਼ਾਸਨ ਨੂੰ ਕਿ ਉਹਦਾ ਡੋਪ ਟੈਸਟ ਕਰਵਾਇਆ ਜਾਵੇ। ਅਗਰ ਉਹਦੇ ਵਿੱਚ ਕਿਸ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਪਾਈ ਜਾਂਦੀ ਹੈ ਤਾਂ ਉਸ ਦੀ ਜ਼ਿੰਮੇਵਾਰੀ ਅਸੀਂ ਸਾਰਾ ਲੈਣ ਨੂੰ ਤਿਆਰ ਹੈ ਕਿ ਉਹ ਬੰਦਾ ਇਸ ਤਰ੍ਹਾਂ ਨਹੀਂ ਕਰ ਸਕਦਾ ਜੀ। ਬਿਲਕੁਲ। ਸਾਰੀ ਜੈਤੋ ਮੰਡੀ, ਆਸੇ-ਪਾਸੇ ਦੇ ਪਿੰਡਾਂ ਦੇ ਵਿੱਚ ਬੜਾ ਰੋਸ ਹੈ, ਕਿਸਾਨ ਜਥੇਬੰਦੀਆਂ ਉਹ ਵੀ ਆ ਰਹੀ ਹੈ। ਅਸੀਂ ਸਾਰੇ ਇੱਥੇ ਇਕੱਠੇ ਹੋਏ ਆ ਕਿ ਇਸ ਦੀ ਬਦਲੀ ਨੂੰ ਰੱਦ ਕੀਤਾ ਜਾਵੇ ਔਰ ਜੈਤੋ ਮੰਡੀ ਦੁਬਾਰਾ ਲਿਆਂਦਾ ਜਾਵੇ।
ਪ੍ਰਧਾਨ ਜੀ, ਕਿਤੇ ਨਾ ਕਿਤੇ ਇਹ ਵੀ ਲੱਗਦਾ ਵੀ ਜਿਹੜੇ ਨਸ਼ੇ ਦੇ ਸੌਦਾਗਰ ਸੀਗੇ ਤੇ ਉਹਨਾਂ ਦਾ ਵੀ ਕੋਈ ਵਿੱਚ ਅਹਿਮ ਰੋਲ ਲੱਗਦਾ ਜੀ?
ਦੇਖੋ ਜੀ, ਜਿਹੜਾ ਬੰਦਾ ਕੋਈ ਚੰਗੇ ਕੰਮ ਕਰੂਗਾ, ਉਹਦੀਆਂ ਲੱਤਾਂ ਖਿੱਚਣ ਵਾਲੇ ਸਾਰੇ ਹੀ ਹੁੰਦੇ ਆ ਜੀ।
ਉਹਦੇ ਵਿੱਚ ਐ ਨਹੀਂ ਪਤਾ ਵੀ ਕੌਣ ਕਿਹੜਾ ਲੱਤਾਂ ਖਿੱਚਦਾ ਹੈ। ਕਈ ਵਾਰੀ ਕੋਈ ਮਹਿਕਮੇ ਦਾ ਬੰਦਾ ਵੀ ਹੁੰਦਾ ਕਿ ਇਹ ਕੰਮ ਚੰਗਾ ਕਿਉਂ ਕਰ ਰਿਹਾ, ਇਹਨੂੰ ਰੋਕਿਆ ਜਾਵੇ। ਇਹ ਕੁਝ ਵੀ ਕਹਿ ਸਕਦੇ ਆ। ਤੇ ਜਿਨ੍ਹਾਂ ਦਾ ਕੋਈ ਕੰਮ ਧੰਦਾ ਰੁਕਦਾ ਹੈ, ਗਲਤ ਕੰਮ ਰੁਕਦੇ ਆ, ਨਸ਼ਾ ਰੁਕਦਾ ਜਾਂ ਹੋਰ ਰੁਕਦਾ, ਉਹਨਾਂ ਦਾ ਆਟੋਮੈਟਿਕਲੀ ਉਹਨਾਂ ਦਾ ਖਿੱਚ ਕਰਨੀ ਹੈ ਕਿ ਇਹ ਬੰਦੇ ਨੂੰ ਜਲਦੀ ਜਲਦੀ ਕੱਢਿਆ ਜਾਵੇ।
ਠੀਕ ਹੈ। ਤੁਸੀਂ ਕੀ ਮੰਗ ਕਰਦੇ ਹੋ, ਕੀ ਹੋਣਾ?
ਅਸੀਂ ਮੰਗ ਇਹ ਕਰਦੇ ਹਾਂ ਜੀ, ਪ੍ਰਸ਼ਾਸਨ ਮੂਹਰੇ ਸਾਡੀ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ ਕਿ ਜੈਤੋ ਮੰਡੀ ਦੇ ਵਿੱਚ ਬਹੁਤ ਵਧੀਆ ਸਿਸਟਮ ਚੱਲ ਰਿਹਾ ਹੈ, ਬਹੁਤ ਵਧੀਆ। ਪਹਿਲੀ ਗੱਲ ਤਾਂ ਇੱਥੇ ਪੀਸੀਆਰ ਹੈ ਨਹੀਂ। ਜੇ ਪੀਸੀਆਰ ਦਾ ਇੱਕ ਬੰਦਾ ਕੋਈ ਕੰਮ ਕਰ ਰਿਹਾ ਤਾਂ ਉਹਨੂੰ ਬਦਲਿਆ ਗਿਆ, ਇਸ ਕਰਕੇ ਉਹਨੂੰ ਵਾਪਸ ਇੱਥੇ ਜੈਤੋ ਮੰਡੀ ਦੁਬਾਰਾ ਲਿਆਂਦਾ ਜਾਵੇ, ਉਹਦੀ ਬਦਲੀ ਨਾ ਕਰੀ ਜਾਵੇ। ਅਗਰ ਕੋਈ ਉਹਨੂੰ ਫਰੀਦਕੋਟ ਵਾਪਸ ਭੇਜਿਆ ਜਾਂਦਾ, ਜੈਤੋ ਵਾਪਸ ਉਹਦੇ ਜੁਆਇਨ ਕਰਾਇਆ ਜਾਵੇ।
ਜੇਕਰ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਤਾਂ ਤੁਹਾਡਾ ਅਗਲਾ ਕਦਮ ਕੀ ਹੋਊਗਾ ਜੀ?
ਉਸ ਤਰ੍ਹਾਂ ਇਹ ਹੈ ਕਿ ਅਸੀਂ 10 ਕੁ ਮਿੰਟ ਹੁਣ ਮੀਟਿੰਗ ਕਰਾਂਗੇ ਜੀ। ਮੀਟਿੰਗ ਦੇ ਵਿੱਚ ਜੋ ਵੀ ਜੈਤੋ ਮੰਡੀ, ਜੋ ਵੀ ਆਗੂ ਸਾਹਿਬਾਨ ਹੈ, ਕਿਸਾਨ ਜਥੇਬੰਦੀਆਂ ਦੇ ਆਗੂ ਨਾਇਬ ਸਿੰਘ ਜੀ ਵੀ ਸਾਡੇ ਵਿਚਕਾਰ ਪਹੁੰਚੇ ਹੈ, ਸਮਾਜਿਕ ਧਾਰਮਿਕ ਸੰਸਥਾਵਾਂ ਵੀ ਇੱਥੇ ਪਹੁੰਚੀਆਂ ਹੈ। ਜੋ ਫੈਸਲਾ ਕਰਨਗੇ ਠੀਕ ਹੈ। ਵੈਸੇ ਜ਼ਿਆਦਾ ਆਵਾਜ਼ ਇਹ ਆ ਰਹੀ ਹੈ ਕਿ ਥੋੜਾ ਬਹੁਤਾ ਸਮਾਂ ਦੇ ਕੇ ਹੋ ਸਕਦਾ ਸਾਰੀ ਜੈਤੋ ਮੰਡੀ ਨੂੰ ਬੇਨਤੀ ਕਰਕੇ ਸਾਰੀ ਜੈਤੋ ਮੰਡੀ ਬੰਦ ਹੋਣ ਨੂੰ ਤਿਆਰ ਹੈ ਕਿ ਆਪਾਂ ਆਪਦੀ ਸ਼ਟਰ ਤੜਾਉਣ ਨਾਲੋਂ, ਚੋਰੀਆਂ ਠੱਗੀਆਂ ਲੁੱਟਾਂ ਕਰਾਉਣ ਦੀ ਬਜਾਏ ਤਾਂ 2 ਦਿਨ ਰੋਸ ਪ੍ਰਦਰਸ਼ਨ ਲਈ ਇੱਥੇ ਫਿਰ ਬੰਦ ਕਰਕੇ ਬੈਠ ਜਾਓ ਜੀ ਆਪ। ਇਹੀ ਅਗਲਾ ਐਕਸ਼ਨ ਹੋ ਸਕਦਾ ਹੈ। ਬਾਕੀ ਮੀਟਿੰਗ 'ਚ ਜੋ ਫੈਸਲਾ ਹੋਊਗਾ ਤਿਆਰ ਹੈ।
ਠੀਕ ਹੈ ਸਰ।
ਬੀਕੇਯੂ ਕ੍ਰਾਂਤੀਕਾਰੀ ਪੰਜਾਬ ਬਲਾਕ ਚੇਅਰਮੈਨ ਜੈਤੋ।
ਜੀ।
ਬੜੇ ਦੁੱਖ ਦੀ ਗੱਲ ਹੋਈ ਜਦੋਂ 3 ਕੁ ਵਜੇ ਪਤਾ ਲੱਗਿਆ ਵੀ ਇੱਕ ਜੈਤੋ ਦੀ ਰਾਖੀ ਵਾਲਾ ਨੌਜਵਾਨ, ਜਿਹਨੇ ਆਪਣੀ ਮੌਤ ਦੀ ਨਾ ਪਰਵਾਹ ਕਰਦੇ ਹੋਏ ਵੀ ਉਹਨੇ ਬਹੁਤ ਵੱਡੇ ਵੱਡੇ ਇੱਥੇ ਗੁੰਡਿਆਂ ਨੂੰ ਗ੍ਰਿਫਤਾਰ ਕੀਤਾ। ਕਿਉਂਕਿ ਜਦੋਂ ਇੱਕ ਛੋਟਾ ਮੁਲਾਜ਼ਮ ਵੱਡੀਆਂ ਪ੍ਰਾਪਤੀਆਂ ਕਰਦਾ, ਜਿਹੜੇ ਵੱਡੇ ਮੱਛ ਆ ਇੱਥੇ, ਉਹਨਾਂ ਨੂੰ ਤਕਲੀਫਾਂ ਹੁੰਦੀਆਂ ਬੈਠਿਆਂ ਨੂੰ ਵੀ ਯਾਰ ਉਹ ਛੋਟਾ ਮੁਲਾਜ਼ਮ ਇੰਨਾ ਕੁਛ ਕਰੀ ਜਾਂਦਾ, ਤੁਸੀਂ ਕੀ ਕਰਦੇ? ਬੜੇ ਲੋਕਾਂ ਨੂੰ ਖੁਸ਼ੀ ਚੜੀ ਵੀ ਇੱਕ ਇੱਥੋਂ ਦਾ ਬਿਕਰਮਜੀਤ ਜਿਹੜਾ ਦਿਨ ਰਾਤ ਲੋਕਾਂ ਦੀ ਮਦਦ ਕਰਦਾ ਹੈ, ਇੱਕ ਇੱਥੋਂ ਦਾ ਇੱਕ ਇੰਸਪੈਕਟਰ ਰਜੇਸ਼ ਕੁਮਾਰ ਜਿਹਨੇ ਆਉਣ ਸਾਰ ਹੀ ਇੱਥੋਂ ਦੇ ਭਾਵੇਂ ਚਿੱਟੇ ਵਾਲੇ ਹੋਣ ਜਾਂ ਕੋਈ ਲੁੱਟਾਂ ਖੋਹਾਂ ਵਾਲੇ, ਉਹਨਾਂ ਨੂੰ ਗ੍ਰਿਫਤਾਰ ਕਰਨ ਲਈ ਇੱਕ ਦੋ ਮੁਲਾਜ਼ਮ, ਇੱਕ ਅਫਸਰ।
ਚੱਲ ਰਿਹਾ ਸੀ, ਕੁਝ ਵੀ ਚੱਲ ਰਿਹਾ, ਨਸ਼ਾ ਜਾਂ ਬਦਮਾਸ਼ੀ ਚੱਲ ਰਹੀ ਹੈ, ਕੁੜੀਆਂ ਸਕੂਲ ਦੇ ਕਾਲਜ ਦੇ ਟਾਈਮ, ਛੁੱਟੀ ਦੇ ਟਾਈਮ ਮੰਡੀਰ ਖੜਦੀ ਸੀ, ਇਹ ਸਭ ਤੇ ਨੱਥ ਪਾਉਣਾ ਵਿਕਰਮ ਸ਼ਰਮਾ ਹੀ ਹੈ। ਔਰ ਇੰਨੀ ਪੁਲਿਸ ਫਿਰਦੀ, ਪੁਲਿਸ ਪ੍ਰਸ਼ਾਸਨ ਫਿਰਦਾ, ਆਪਾਂ ਕਿਸੇ ਤੋਂ ਕੋਈ ਉਮੀਦ ਨਹੀਂ ਕਰਦੇ। ਅੱਜ ਇੰਨਾ ਇਕੱਠ ਹੋਇਆ ਤਾਂ ਵਿਕਰਮਜੀਤ ਸ਼ਰਮਾ ਦੇ ਕਰਕੇ ਹੋਇਆ। ਹੁਣ ਪਿੱਛੇ ਜਿਹੇ ਕੀ ਹੋਇਆ, ਪਰਸੋਂ ਚੌਥੇ ਦੀ ਗੱਲ ਹੈ, ਇੱਕ ਕੇਸ ਤੋਂ ਭਗੌੜਾ ਬੰਦਾ ਜਿਹੜਾ ਤਿੰਨ ਚਾਰ ਕੇਸ 307 ਚੋਂ ਵੀ ਭਗੌੜਾ ਸੀਗਾ, ਉਹ ਬੰਦੇ ਨੂੰ ਵਿਕਰਮਜੀਤ ਸ਼ਰਮਾ ਨੇ ਗ੍ਰਿਫਤਾਰ ਕੀਤਾ। ਇਸ ਤੋਂ ਪਹਿਲਾਂ ਤਕਰੀਬਨ 20 ਦਿਨ ਤੇ 30 ਦਿਨ ਹੋ ਗਏ, ਉਹ ਬੰਦਾ ਜੈਤੋ 'ਚ ਘੁੰਮ ਰਿਹਾ ਸੀਗਾ। ਅੱਜ ਤੱਕ ਕਿਸੇ ਨੇ ਹੱਥ ਨਹੀਂ ਪਾਈ ਸੀਗੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ? ਕੀ
ਮੰਗ ਇਹੀ ਹੈ ਜੀ, ਉਹਨੂੰ ਵਾਪਸ ਲਿਆਂਦਾ ਜਾਵੇ। ਜੋ ਤੇ ਲਾਂਛਨ ਲਾਏ ਹੋਏ ਆ ਜਾਂ ਚਿੱਟਾ ਵੇਚਦਾ ਜਾਂ ਚਿੱਟਾ ਪੀਂਦਾ, ਉਹਦਾ ਕੋਈ ਸਾਨੂੰ ਪ੍ਰੂਫ ਦਿੱਤਾ ਜਾਵੇ। ਉਹ ਇੰਨੀ ਜਨਤਾ ਫਿਰਦੀ ਹੈ, ਇਹਨਾਂ ਚੋਂ ਇੱਕ ਵੀ ਬੰਦਾ ਕਹੇ ਕਿ ਵਿਕਰਮ ਨੇ ਕਦੇ ਚਿੱਟਾ ਪੀਤਾ ਹੋਵੇ ਜਾਂ ਚਿੱਟਾ ਵਿਕਾਉਣ ਵਾਲੇ ਨੂੰ ਕੋਈ ਸ਼ਹਿ ਦਿੱਤੀ ਹੋਵੇ, ਤਾਂ ਅਸੀਂ ਖੁਦ ਜ਼ਿੰਮੇਵਾਰ ਹੋਵਾਂਗੇ ਇਸ ਚੀਜ਼ ਦੇ।
ਠੀਕ ਹੈ ਸਰ।